ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਨਾ 11 ਪਿੰਡਾਂ ਦੀ ਇੱਕੋ ਪੰਚਾਇਤ ਹੁੰਦੀ ਆ, ਮਤਲਬ ਇੱਕੋ ਸਰਪੰਚ ਹੁੰਦਾ, ਉਹੀ 11 ਪਿੰਡਾਂ ਦੇ ਮਸਲੇ ਹੱਲ ਕਰਦਾ ਹੁੰਦਾ। ਤੇ ਕੁਝ ਸਾਲਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਮੀਂਹ ਨਹੀਂ ਪੈਂਦਾ, ਜਿਹਦੇ ਕਰਕੇ ਫਸਲਾਂ ਦਾ ਬਹੁਤ ਨੁਕਸਾਨ ਹੁੰਦਾ। ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਸਰਪੰਚ ਕੋਲ ਚਲੇ ਜਾਂਦੇ ਆ ਤੇ ਸਰਪੰਚ ਅੱਗੇ ਕਹਿੰਦਾ ਵੀ ਜੋ ਮੈਂ ਸਰਕਾਰ ਤੋਂ ਤੁਹਾਨੂੰ ਦਵਾ ਸਕਦਾ, ਉਹ ਦਵਾਉਣ ਦੇ ਵਿੱਚ ਮੈਂ ਪੂਰਾ ਜ਼ੋਰ ਲਾ ਰਿਹਾ, ਪਰ ਰੱਬ ਅੱਗੇ ਮੇਰਾ ਜਾਂ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਉਹ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਬਈ ਰੱਬਾ ਮੀਂਹ ਪਾ ਦੇ। ਪਰ ਮੀਂਹ ਨਾ ਪੈਣ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਇੱਕ ਤਰ੍ਹਾਂ ਦਾ ਸੋਕਾ ਪੈ ਚੁੱਕਿਆ ਸੀ, ਲੋਕ ਬਹੁਤ ਤੰਗ ਸੀ। ਫਿਰ ਇਸੇ ਇਕੱਠ ਦੇ ਵਿੱਚੋਂ ਕੋਈ ਬੰਦਾ ਆਵਾਜ਼ ਦਿੰਦਾ, ਉਹ ਕਹਿੰਦਾ ਵੀ ਇੱਥੋਂ 100 ਕਿਲੋਮੀਟਰ ਦੂਰ ਤੇ ਇੱਕ ਸਾਧੂ ਰਹਿੰਦਾ ਤੇ ਰੱਬ ਉਹਦੀ ਅਰਦਾਸ ਨੂੰ ਬਹੁਤ ਛੇਤੀ ਸੁਣ ਲੈਂਦਾ, ਤੇ ਜੇ ਆਪਾਂ ਵੀ ਉਹਨੂੰ ਕਹੀਏ, ਆਪਾਂ ਵੀ ਉਹਦੇ ਅੱਗੇ ਬੇਨਤੀ ਕਰੀਏ ਤਾਂ ਹੋ ਸਕਦਾ ਉਹਦੀ ਅਰਦਾਸ ਦੇ ਕਾਰਨ ਆਪਣੇ ਮੀਂਹ ਵੀ ਪੈ ਜਾਵੇ ਤੇ ਆਪਣੀਆਂ ਫਸਲਾਂ ਬਚ ਜਾਣ। ਚਲੋ ਜੀ, ਉਹ ਸਾਰੇ ਇਕੱਠੇ ਹੋ ਕੇ ਉਸ ਬਾਬੇ ਕੋਲੇ ਚਲੇ ਜਾਂਦੇ ਆ, ਉਸ ਸਾਧੂ ਕੋਲੇ ਚਲੇ ਜਾਂਦੇ ਆ। ਜਾ ਕੇ ਉਹਨੂੰ ਆਪਣਾ ਸਾਰਾ ਮਸਲਾ ਦੱਸਦੇ ਆ, ਤਾਂ ਉਹ ਸਾਧੂ, ਉਹ ਬਾਬਾ ਇਹਨਾਂ ਨੂੰ ਸਾਰਿਆਂ ਨੂੰ ਟਾਈਮ ਦੇ ਦਿੰਦਾ ਵੀ ਇਸ ਤਰੀਕ ਨੂੰ ਤੁਸੀਂ ਇੰਨੇ ਵਜੇ ਆ ਜਿਓ ਤੇ ਤੁਸੀਂ ਉਹ 11 ਪਿੰਡਾਂ ਚੋਂ ਇੱਕ ਇੱਕ ਬੰਦਾ ਜ਼ਰੂਰ ਲੈ ਕੇ ਆਇਓ, ਤੁਸੀਂ 11 ਜਾਣੇ ਆਇਓ। ਚਲੋ ਜੀ, ਉਹ ਸਾਰੇ ਵਾਪਸ ਆ ਜਾਂਦੇ ਆ ਇੱਕ ਆਸ ਉਮੀਦ ਦੇ ਨਾਲ। ਜਿਹੜੀ ਤਰੀਕ, ਜਿਹੜਾ ਸਮਾਂ ਉਹ ਬਾਬੇ ਨੇ ਦਿੱਤਾ ਹੁੰਦਾ, 11 ਪਿੰਡਾਂ ਚੋਂ ਇੱਕ ਇੱਕ ਬੰਦਾ ਜਿਹੜਾ ਹਰੇਕ ਪਿੰਡ ਦਾ ਮੋਹਤਬਾਰ ਹੁੰਦਾ, ਉਹ 11 ਜਾਣੇ ਇਕੱਠੇ ਹੋ ਕੇ ਬੱਸ ਕਰਾ ਕੇ ਉੱਥੇ ਬਾਬੇ ਦੇ ਕੋਲ ਚਲੇ ਜਾਂਦੇ। ਬਾਬਾ ਅਰਦਾਸ ਬੇਨਤੀ ਕਰਦਾ, ਪਰ ਬਾਬੇ ਦੀ ਨਿਗਾਹ ਉਹਨਾਂ 11 ਦੇ ਵਿੱਚੋਂ ਇੱਕ ਬੰਦੇ ਦੇ ਉੱਤੇ ਬਾਰ-ਬਾਰ ਜਾ ਕੇ ਖੜ ਰਹੀ ਹੁੰਦੀ ਹੈ। ਚਲੋ ਬਾਬਾ ਅਰਦਾਸ ਬੇਨਤੀ ਪੂਰੀ ਕਰਦਾ। ਅਰਦਾਸ ਬੇਨਤੀ ਕਰਨ ਤੋਂ ਬਾਅਦ ਬਾਬਾ ਪ੍ਰਸ਼ਾਦ ਵੰਡਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਵੀ ਅਰਦਾਸ ਤਾਂ ਤੁਹਾਡੀ ਹੋ ਗਈ ਕਬੂਲ, ਪਰ ਮੀਂਹ ਜਿਹੜਾ ਨਾ ਵੀ ਉਹ ਜਿਹੜਾ ਇੱਕ ਤੁਹਾਡੇ ਵਿੱਚ ਬੰਦਾ ਵਾ ਉਹਨਾਂ ਦੇ ਪਿੰਡ ਹੀ ਪਊਗਾ, ਦੂਜੇ ਪਿੰਡ ਪਵੇ ਨਾ ਪਵੇ ਮੈਂ ਕੁਝ ਕਹਿ ਨਹੀਂ ਸਕਦਾ। ਤਾਂ ਸਾਰੇ ਹੈਰਾਨ ਹੋ ਕੇ ਪੁੱਛਦੇ ਆ ਵੀ ਬਾਬਾ ਜੀ ਆਏਂ ਕਾਹਤੋਂ? ਉਹ ਕਹਿੰਦਾ ਤੁਸੀਂ ਧਿਆਨ ਨਾਲ ਦੇਖੋ, ਉਹ ਬੰਦਾ ਨਾਲ ਛਤਰੀ ਲੈ ਕੇ ਆਇਆ, ਉਹਨੂੰ ਵਿਸ਼ਵਾਸ ਆ। ਤੁਸੀਂ ਛਤਰੀ ਨਹੀਂ ਲੈ ਕੇ ਆਏ, ਤੁਹਾਨੂੰ ਹਜੇ ਪੂਰਾ ਵਿਸ਼ਵਾਸ ਨਹੀਂ, ਤੁਸੀਂ ਤਾਂ ਕਿਸੇ ਦੇ ਕਹਿਣ ਤੇ ਹੀ ਆ ਗਏ ਵੀ ਹਾਂ ਹੋ ਸਕਦਾ ਉੱਥੇ ਬਾਬੇ ਦੇ ਅਰਦਾਸ ਕਰਾ ਦਈਏ ਤਾਂ ਸ਼ਾਇਦ ਆਪਣੀ ਗੱਲ ਬਣ ਜੇ। ਪਰ ਉਸ ਬੰਦੇ ਨੂੰ ਪੂਰਾ ਵਿਸ਼ਵਾਸ ਆ ਵੀ ਮੀਂਹ ਪਊਗਾ ਹੀ ਪਊਗਾ, ਇਸ ਕਰਕੇ ਉਹ ਨਾਲ ਛਤਰੀ ਵੀ ਲੈ ਕੇ ਆਇਆ। ਤੇ ਹੋਇਆ ਵੀ ਉਵੇਂ ਹੀ, ਜਦੋਂ ਸਾਰੇ ਬੰਦੇ ਬੱਸ 'ਚ ਬਹਿ ਕੇ ਆਪਦੇ ਵਾਪਸ ਜਾਣ ਲੱਗੇ ਆਪਦੇ ਆਪਦੇ ਪਿੰਡ ਨੂੰ, ਤਾਂ ਸਭ ਤੋਂ ਪਹਿਲਾਂ ਪਿੰਡ ਉਸੇ ਬੰਦੇ ਦਾ ਆਇਆ ਜਿਹੜਾ ਛਤਰੀ ਲੈ ਕੇ ਗਿਆ ਸੀ, ਜਿਹਨੂੰ ਰੱਬ ਤੇ ਪੂਰਾ ਵਿਸ਼ਵਾਸ ਸੀ, ਜਿਹੜਾ ਇਹ ਸਮਝਦਾ ਸੀ ਕਿ ਮੇਰੇ ਕੋਲ ਕੋਈ ਹੋਰ ਆਪਸ਼ਨ ਹੀ ਹੈ ਨਹੀਂ। ਫਸਲਾਂ ਨੂੰ ਬਚਾਉਣ ਲਈ ਮੀਂਹ ਜ਼ਰੂਰ ਪਾਉਣਾ ਤੇ ਮੀਂਹ ਪਵਾਉਣ ਲਈ ਅਰਦਾਸ ਜ਼ਰੂਰੀ ਹੈ ਤੇ ਅਰਦਾਸ ਦੇ ਵਿੱਚ ਵਿਸ਼ਵਾਸ ਜ਼ਰੂਰੀ ਹੈ। ਤੇ ਜਦੋਂ ਉਹ ਬੰਦਾ ਬੱਸ 'ਚੋਂ ਉਤਰਦਾ ਤੇ ਉਹਦੇ ਪਿੰਡ ਕਿਣਮਿਣ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਰੇ ਦੇਖ ਕੇ ਬੜੇ ਹੈਰਾਨ ਹੁੰਦੇ ਆ ਤੇ ਬਾਕੀ ਦਸੇ ਦੇ 10 ਪਿੰਡ ਮੀਂਹ ਤੋਂ ਫੇਰ ਵਾਂਝੇ ਰਹਿ ਜਾਂਦੇ ਆ, ਕਿਉਂਕਿ ਰੱਬ ਵੀ ਇਹ ਗੱਲ ਕਹਿੰਦਾ ਕਿ ਅਰਦਾਸ ਕਰਨ ਦੇ ਨਾਲ ਹਾਲਾਤ ਤਾਂ ਨਹੀਂ ਬਦਲਦੇ, ਪਰ ਬੰਦੇ ਦਾ ਚਰਿੱਤਰ ਜ਼ਰੂਰ ਬਦਲ ਜਾਂਦਾ। ਤੇ ਜਦੋਂ ਚਰਿੱਤਰ ਬਦਲਦਾ ਤੇ ਹੌਲੀ-ਹੌਲੀ ਹਾਲਾਤ ਆਪਣੇ ਆਪ ਬਦਲਣੇ ਸ਼ੁਰੂ ਹੋ ਜਾਂਦੇ ਆ। ਇਸ ਲਈ ਜੇ ਅਸੀਂ ਹਾਲਾਤ ਆਪਦੇ ਅਨੁਕੂਲ ਬਣਾਉਣੇ ਆ ਤਾਂ ਆਪਣਾ ਚਰਿੱਤਰ ਪਹਿਲਾਂ ਸਹੀ ਕਰਨਾ ਚਾਹੀਦਾ। ਅਰਦਾਸ ਦੇ ਵਿੱਚ ਵਿਸ਼ਵਾਸ ਬਣਾਉਣਾ ਪਊਗਾ, ਦਿਲੋਂ ਕਰਨੀ ਪਊਗੀ। ਤੁਹਾਨੂੰ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਜੇ ਮੈਂ ਅਰਦਾਸ ਕੀਤੀ ਆ ਤਾਂ ਮੈਨੂੰ ਸਫਲਤਾ ਜ਼ਰੂਰ ਮਿਲੂਗੀ, ਮੈਨੂੰ ਅਰਦਾਸ ਦਾ ਫਲ ਜ਼ਰੂਰ ਮਿਲੂਗਾ, ਪਰਮਾਤਮਾ ਮੇਰੀ ਗੱਲ ਨੂੰ ਜ਼ਰੂਰ ਸੁਣਦਾ ਹੋਊਗਾ। ਆਪਣੇ ਚੋਂ ਬਹੁਤ ਸਾਰੇ ਲੋਕ ਰੱਬ ਦੇ ਘਰ ਜਾਂਦੇ ਤਾਂ ਜ਼ਰੂਰ ਆ, ਪਰ ਛਤਰੀ ਲੈ ਕੇ ਜਾਣੀ ਭੁੱਲ ਜਾਂਦੇ ਆ। ਕਿਉਂਕਿ ਜੇ ਵਿਸ਼ਵਾਸ ਕਰਨਾ ਨਾ, ਤਾਂ ਫਿਰ ਪੂਰਾ ਹੋ ਕੇ ਕਰੋ, ਅੱਧਾ ਅੱਧਾ ਵਿਸ਼ਵਾਸ ਕੰਮ ਦਾ ਨਹੀਂ। ਫਿਰ ਦੇਖਿਓ ਸਕਸੈਸ, ਸਫਲਤਾ ਆਪਣੇ ਆਪ ਚੱਲ ਕੇ ਤੁਹਾਡੇ ਦਰਵਾਜ਼ੇ ਤੱਕ ਆਏਗੀ, ਤੁਹਾਡੇ ਕੋਲ ਆਏਗੀ, ਤੁਹਾਡੀ ਜ਼ਿੰਦਗੀ 'ਚ ਆਏਗੀ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।